ਬੋਲੀ ਕੀ ਨਾ ਦੋ ਮੇਰਾ ਨਾਮ ਪਰਮਵੀਰ ਸਿੰਘ ਹੈ ਜੀ ਕਿਹੜਾ ਇਲਾਕਾ ਹੈ ਕਲਾਣਾ ਮੇਸ਼ਾਦੀ ਗਲੀ ਨੰਬਰ 4 ਚ ਅਸੀਂ ਰਹਿੰਦੇ ਆਂ ਠੀਕ ਹੈ ਲੋ ਜੀ ਤੇ ਸਾਡੇ ਘਰ ਇੱਕ ਸਾਲ ਤੋਂ ਕੰਮ ਕਰ ਰਹੀ ਸੀ ਇੱਕ ਕੰਮ ਵਾਲੀ ਪੂਜਾ ਨਾਮ ਹੈ ਰ ਕੰਬੋਈ ਵਾਲੀ ਗਲੀ ਚ ਰਹਿੰਦੀ ਐਥੇ ਪਹਿਲਵਾਨ ਕੋਲ ਚ ਵਾਲੇ ਦੇ ਨਾਲ ਹੀ ਤੇ ਇਹ ਬੀਤੇ ਦਿਨ ਦੀ ਗੱਲ ਹੈ 15 ਦਿਨ ਹੋ ਗਏ ਅੱਜ ਅਸੀਂ ਬੜੇ ਖਜਲ ਖਰਵਾਰ ਹੋ ਰਹੇ ਆਂ ਸੀਡ ਵਿਜਨ ਰਿਪੋਰਟ ਵੀ ਲਖਾਈ ਹੈ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਸਾਨੂੰ ਲਾਰੇ ਲੱਪੇ ਲਾ ਕੇ ਰੋਈ ਭੇਜ ਦਿੰਦੇ ਪਹਿਲਾਂ ਕਹਿੰਦੇ ਅਸੀਂ ਲੋੜ ਹੀ ਨਹੀਂ ਛੁੱਟੀਆਂ ਹੈਂ ਜੀ ਟਾਣੇ ਜਿੱਤੇ ਕੋਈ ਛੁੱਟੀ ਹੁੰਦੀ ਨਹੀਂ ਕਹਿੰਦੇ ਡੋਰਾ ਡਰਾ ਫੜਦੇ ਮੈਂ ਤੁਹਾਡਾ ਕੰਮ ਬਾਅਦ ਚ ਹੋਏਗਾ ਸਾਡੇ ਕੋਲ ਹੋਰ بڑے ਕੰਮ ਹੈਗੇ ਅਸੀਂ ਆ ਗਏ ਉਸ ਤੋਂ ਬਾਅਦ ਹਫਤਾ ਬੀਤਿਆ ਫਿਰ ਰੋਜ਼ ਕਰੀ ਅੱਜ ਆਜੋ ਕਰੀ ਕੱਲ ਆਜੋ ਕਰੀ 12 ਵਜੇ ਆਜੋ ਸ਼ਾਮੀ ਆਜੋ ਸਾਭ ਨਹੀਂ ਹੈਗੇ ਬਸ ਸਾਡੇ ਗੱਲ ਨਹੀਂ ਕਰਦੇ ਵੇ ਉਹ ਕੰਮ ਵਾਲੀ ਦੀ ਫੇਵਰ ਚ ਗੱਲ ਕਰਦੇ ਵੇ ਫਿਰ ਮੈਨੂੰ ਉੱਤੇ ਇੱਕ ਸਲਵਿੰਦਰ ਸਿੰਘ ਹੈਗੇ ਐਸਾ ਹੀ ਉਹ ਕਹਿੰਦੇ ਜੀ ਇਹਨੇ ਕੋਈ ਏਨਾ ਕੋਈ ਵੱਡਾ ਕ੍ਰਾਈਮ ਨਹੀਂ ਕੀਤਾ ਜਿਹੜਾ ਇਹ ਚੁੱਕ ਕੇ ਥਾਣੇ ਲੈ ਆਈਏ ਦੱਸੋ ਭਾਜੀ ਇਹ ਵੱਡਾ ਛੋਟਾ ਕ੍ਰਾਈਮ ਕਿਉਂ ਨਹੀਂ ਹੈ 5 ਲੱਖ ਦਾ ਸੋਨਾ ਲੈ ਗਈ ਚੁੱਕ ਕੇ ਕੀ ਮੇਰੀ ਘਰ ਦੇ ਗੱਲ ਵੀ ਵੱਡ ਕੇ ਕੇ ਚਲੀ ਜਾਂਦੀ ਸਾਨੂੰ ਇੱਥੇ ਕੋਈ ਘਰ ਇੱਕ ਤਾਂ ਜੀ ਮਾਰ ਦਿੰਦੀ ਫਿਰ ਵੱਡਾ ਕ੍ਰਾਈਮ ਹੋਣਾ ਸੀ ਫਿਰ ਇਹਨਾਂ ਨੇ ਉਹਨੂੰ ਚੁੱਕਣਾ ਸੀ ਕਿਉਂ ਨਹੀਂ ਖੜਦੇ ਵੇ ਉਹਨੂੰ ਲੇਡੀਜ਼ ਪੁਲਿਸ ਭੁਲਾਣ ਉਹਨੂੰ ਕਿਉਂ ਨਹੀਂ ਹੱਥ ਲਾ ਸਕਦੇ ਕਹਿੰਦੇ ਜੀ ਅਸੀਂ ਉਹਨੂੰ ਕੁਝ ਨਹੀਂ ਕਹਿ ਸਕਦੇ ਜੀ ਲੇਡੀਜ਼ ਕਾਊਂਟੇਬਲ ਭੁਲਾਣ ਉੱਪਰ ਚੜਾਈ ਕਰਨ ਪੁਲਿਸ ਦਾ ਤੇ 2 ਮਿੰਟ ਦਾ ਕੰਮ ਹੁੰਦਾ ਚੋਰ ਨੂੰ ਪਕਾਣਾ ਭਾਜੀ ਕੋਈ ਇੰਟੈਰਗਟ ਨਹੀਂ ਕੀਤਾ ਉਹਨੂੰ ਅਜੇ ਤੱਕ ਮੂੰਹ ਰੂਪੀ ਪੁੱਛਦੇ ਪਏ ਨੇ ਔਰ ਇਹ ਸੇਵਾ ਹੋਏਗੀ ਤੇ ਆਪਣੇ ਆਪ ਚੋਰ ਬਕਦਾ ਹੈ ਬੜਾ ਸਾਨੂੰ ਇਨਸਾਫ ਚਾਹੀਦਾ ਹੈ ਬੜੇ ਪਰੇਸ਼ਾਨ ਬੜੇ ਦੁਖੀ ਹੈਗੇ ਭਾਈ ਜੀ ਅੱਜ 15 ਦਿਨ ਹੋ ਗਏ ਖਰਾਬ ਹੁੰਨੇਵੇਂ ਅਸੀਂ ਮੈਂ ਤੇ ਮੇਰੀ ਘਰ ਦੀ ਰੋਜ਼ ਚੱਕਰ ਲਾਣੇ ਆ ਸਵੇਰੇ ਸ਼ਾਮੀ ਰੋਜ਼ ਜਾਂਦੇ ਅੱਜ ਫੇਰ ਅਸੀਂ ਜਾਣਾ ਜੇ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਆ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋ ਗਏ ਹੁਣ ਇਹ ਦਰਖਾਸਤ ਦਿੱਤੀ ਹੋਈ ਆ ਹੁਣ ਸਾਨੂੰ ਥੋੜੀ ਉਮੀਦ ਹੈਗੀ ਆ ਇੱਕ ਐਸਐਚਓ ਸਾਹਿਬ ਹੈਗੇ ਨੀਰਜ ਸ਼ਰਮਾ ਉਹ ਬਹੁਤ ਹੀ ਅੱਛੇ ਆਦਮੀ ਵਧੀਆ ਬੰਦੇ ਉਹਨਾਂ ਨੇ ਸਾਡੀ ਸ ਥੋੜੀ ਬੋਦੀ ਆਸ ਹੈ ਕਿ ਸਾਡੀ ਸੁਣੀ ਜਾਏਗੀ ਪਰ ਅਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਭਾਜੀ ਬੜੇ ਪਰੇਸ਼ਾਨ ਹੈ ਸਾਡਾ ਸਮਾਨ ਤੁਹਾਨੂੰ ਮਿਲਣਾ ਚਾਹੀਦਾ 38 ਗ੍ਰਾਮ ਦਾ ਸੈਟ ਹੈਗਾ ਜੇ ਤੇ 17 ਗ੍ਰਾਮ ਦੇ ਚਾਹਣ ਵਿਦ ਪੈਂਡਲ ਸਾਢੇ 5 ਟੋਲੇ ਸੋਨਾ ਹੈਗਾ ਭਾਜੀ ਸਾਡਾ ਮਿਹਨਤ ਦੀ ਕਮਾਈ ਸਾਡੀ ਮੇਰੀ ਓਟੀ ਤੇ ਪੇਕਿਆਂ ਦਾ ਸੈਟ ਹੈਗਾ ਸੀ ਸੈਨ ਮੈਂ ਬਣਾਕ ਦਿੱਤੀ ਆਂ ਹੀ ਮਿਹਨਤ ਕਰਦੇ ਭਾਈ ਮਜ਼ਦੂਰੀ ਕਰਨ ਵਾਲੇ ਬੰਦੇ ਹੈਗੇ ਆ ਸਾਡੇ ਨਾਲ ਬੜਾ ਮਾੜਾ ਧੱਕਾ ਹੋ ਰਿਹਾ ਸਾਡੀ ਸੁਣਵਾਈ ਨਹੀਂ ਹੋ ਰਹੀ ਬਿਲਕੁਲ ਹੀ ਕੀ ਮੰਗ ਕਰਦੇ ਪ੍ਰਸ਼ਾਸਨ ਮੰਗ ਹੈ ਇਹੋ ਕਰਦੇ ਸਾਡਾ ਸਮਾਨ ਸਾਨੂੰ ਮਿਲੇ ਸਾਨੂੰ ਇਨਸਾਫ ਚਾਹੀਦਾ ਉਹਨੂੰ ਉਥੇ ਠਾਣੇ ਲਿਆਂਨ ਧੂਕੇ ਦੋ ਮਲਾਜਨ ਭੇਜਣ ਘਰ ਉਹਦੀ ਕੁਟਾਈ ਹੋਇਆ ਕਟਾਪਾ ਜੜਾ ਤੇ ਆਪਣੇ ਆ ਬੋਲੇਗੀ ਉਹ ਔਰ ਔਰ ਨਾਲ ਇੱਕ ਹੋਰ ਬੰਦੇ ਦਾ ਹੱਥ ਵੀ ਹੈਗਾ ਵਿੱਚ ਸਾਨੂੰ ਸਾਰਾ ਪਤਾ ਹੈਗਾ ਵਾ ਰਲ ਮਿਲ ਕੇ ਕੰਮ ਹੋਇਆ ਮਿਲੀ ਭੁਗਤ ਕੰਮ ਹੋਇਆ ਜੀ ਕਿ ਨਾਮ ਹੈ ਤੁਹਾਡਾ ਮਨਿਕਾ ਮੋਰ ਕਰ ਕੀ ਗੱਲ ਹੋਈ ਜ ਉਸ ਮੇਰੀ ਕੰਮ ਵਾਲੀ ਗਈ ਆ ਉਹ ਮੇਰਾ ਸਮਾਨ ਚੁੱਕ ਕੇ ਲੈ ਗਈ ਆ 골ਡ ਕੰਮ ਕਰਦੀ ਕਰਦੀ ਮੈਨੂੰ ਕਹਿੰਦੀ ਚਾਹ ਬਣਾ ਦਿਓ ਚਾਹ ਬਣਾ ਕੇ ਦਿੱਤੀ ਆ ਤੇ ਅੰਦਰ ਜਾ ਕੇ ਬੈ ਗਈ ਆ ਅੰਦਰ ਜਾ ਕੇ ਬੈਠੀ ਆ ਤੇ ਇੱਕਦਮ ਮੈਂ ਨਿਕਾਲੀ ਪਾਤੀ ਮੈਂ ਚੱਲੇ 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 ਉਸ ਤੋਂ ਬਾਅਦ ਥੋੜੀ ਦੇਰ ਬਾਅਦ ਮੈਂ ਦੇਖਿਆ ਮੈਂ ਸਮਾਨ ਕੱਢਣਾ ਹੀ ਅਲਮਾਰੀ ਚ ਤੇ ਅਲਮਾਰੀ ਨੂੰ ਲੋਕ ਲੱਗਾ ਆਇਆ ਸੀਗਾ ਮੈਂ ਕਿਹਾ ਲੋਕ ਤੇ ਮੈਂ ਲਾਇਆ ਹੀ ਨਹੀਂ ਹੋਇਆ ਅਲਮਾਰੀ ਨੂੰ ਲੋਕ ਲਗਾ ਕੇ ਚਾਬੀ ਉੱਪਰ ਆ ਗਈ ਆ ਤੇ ਮੈਂ ਖੋਲਿਆ ਸਮਾਨ ਮੈਂ ਪੈਸੇ ਗਿਨੇ ਪੈਸੇ ਪਏ ਸੀਗੇ ਔਰ ਇਹਦੇ ਸਾਹਮਣੇ ਕੋਈ ਜਨਾਬ ਮੈਨੂੰ ਪੈਸੇ ਦੇ ਕੇ ਗਿਆ ਸੀ ਮੈਨੂੰ ਲੱਗਾ ਕਿ ਇਹ ਪੈਸੇ ਨਾਲ ਲੈ ਗਏ ਹੋਵੇ ਵੀ ਜਿਹੜਾ ਲੋਕ ਲਗਾ ਕੇ ਰੱਖ ਗਿਆ ਮੈਂ ਪੈਸੇ ਦੇਖ ਕੇ ਪੈਸੇ ਪੂਰੇ ਸੀਗੇ ਥੋੜੀ ਦੇਰ ਬਾਅਦ ਫੇਰ ਮੈਂ ਆਪਣਾ ਸਮਾਨ ਦੇਖਿਆ ਡੱਬਾ ਖੋਲ੍ਹਿਆ ਸਮਾਨ ਨਹੀਂ ਸੀਗਾ ਸਮਾਨ ਖਾਲੀ ਪਿਆ ਸੀਗਾ ਫਿਰ ਮੈਂ ਇਹਨੂੰ ਫੋਨ ਕੀਤਾ ਕਹਿੰਦੀ ਮੈਂ ਅੱਜ ਕੰਮ ਤੇ ਨਹੀਂ ਆਣਾ ਕੱਲ ਆਵਾਂਗੀ ਤੇ ਆਈ ਨਹੀਂ ਮੈਂ ਇੱਧਰ ਮੇਰੇ ਹਸਬੰਦ ਘਰ ਨਹੀਂ ਸੀ ਗਏ ਮੈਂ ਫੋਨ ਕੀਤਾ ਇਹਨਾਂ ਨੂੰ ਕਹਿੰਦੇ ਐਂਦਾ ਦਾ ਤੂੰ ਥਾਣੇ ਜਾ ਰਿਪੋਰਟ ਵਗੈਰਾ ਲਿਖਾ ਤੇ ਅਨਮਾ ਫੋਨ ਕੀਤਾ ਮੈਂ ਕਹਾ ਘਾਰ ਆ ਤੈਨੂੰ ਘਰ ਆਣਾ ਪੈਣਾ ਮੈਂ ਡੇਗ ਗਈ ਮੈਨੂੰ ਸੱਟ ਲੱਗੀ ਐ ਤੇ ਇਹ ਘਾਰ ਆਈ ਨਹੀਂ ਤੈਨੂੰ ਮੈਂ ਥਾਣੇ ਗਈ ਰਿਪੋਰਟ ਲਖਨ ਦੋ ਮੁਲਾਜ਼ਮ ਆਏ ਮੇਰੇ ਨਾਲ ਇਹ ਆਂਦਿਆਂ ਘਾਰ ਵਟਿਹਰਾ ਆਂ ਗਦੇ ਉਹ ਡਗੇ ਪੁਲਿਸ ਨੇ ਵੇਖ ਕੇ ਉਸੇ ਵੇਲੇ ਤੇ ਮੰਨੀ ਨਹੀਂ ਹੀਗੀ ਬੜਾ ਬਕਾਇਆ ਉਹਨਾਂ ਨੇ ਬਹੁਤ ਬਕਾਇਆ ਹੈ ਨਹੀਂ ਮੰਨੀ ਥਾਣੇ ਵੀ ਗਏ ਆ ਸਭ ਕੁਝ ਕੀਤਾ ਬਟ ਸੁਣਵਾਈ ਨਹੀਂ ਹੋਂਦੀ ਐਨੇ ਪਤਾ ਨਹੀਂ ਪੈਸੇ ਛਾੜਦੇ ਆ ਕੀ ਐ ਸਾਰੇ ਆਮ ਰੋਲਾ ਪਾਂਡੀ ਐ ਕਿ ਤੁਸੀਂ ਸੀ ਡਿਵੀਜ਼ਨ ਜਿੱਥੇ ਮਰਜ਼ੀ ਚੱਲ ਜਾਓ ਡੀਐਸਪੀ ਐਸਐਚਓ ਜਿੱਥੇ ਮਰਜ਼ੀ ਚੱਲ ਜਾਓ ਸਾਰੇ ਮੇਰੇ ਨਾਲ ਆ ਕੋਈ ਵੀ ਸੁਣਵਾਈ ਨਹੀਂ ਤੁਹਾਡੀ ਮੇਰਾ ਇੱਕ ਸੈੱਟ ਆ 38 ਗ੍ਰਾਮ ਦਾ 17 ਗ੍ਰਾਮ ਦੀ ਚੈਨ ਆ ਵਿੱਚ ਪੈਂਡਲ ਕਿੰਨੇ ਲੱਗਦਾ ਤੁਹਾਨੂੰ ਸਾਲੋ ਦਾ 5.5 ਲੱਖ ਰੁਪਏ ਦਾ ਇਹੀ ਹੈ ਕਿ ਸਾਡੀ ਸੁਣਵਾਈ ਕੀਤੀ ਜਾਵੇ ਸਾਨੂੰ ਸਾਡਾ ਸਮਾਨ ਦਵਾਈਆ ਜਾਵੇ ਉਹਦੇ ਤੇ ਜ਼ੋਰ ਦਬਾਅ ਪਾ ਕੇ ਕਿਉਂਕਿ ਉਹਦੀ ਉਹਨੂੰ ਕੁਝ ਨਹੀਂ ਕਿਹਾ ਜਾ ਰਿਹਾ ਉਹ ਆਜ਼ਾਦ ਘੁੰਮਦੀ ਵੀ ਔਰ ਸਰੀਆਮ ਸਾਨੂੰ ਧਮਕੀਆਂ ਲਗਾ ਰਹੀ ਹੈ ਕਿ ਜੋ ਮਰਜ਼ੀ ਕਰ ਲਓ ਤੁਹਾਨੂੰ ਕੁਝ ਨਹੀਂ ਮਿਲਣਾ ਜੀ ਔਰ ਇਹਦੇ ਨਾਲ ਇਹ ਸਾਡੀ ਗਲੀ ਦੇ ਵਿੱਚ ਹੈਗਾ ਉਹਦੇ ਘਰ ਵੀ ਕੰਮ ਕਰਦੀ ਸੀਗੀ ਉਹ ਨਾਲ ਬੈ ਕੇ ਡਰਿੰਕ ਕਰਦੀ ਆ ਉਹ ਨਾਲ ਰਲਿਆ ਹੋਇਆ ਉਹ ਪੂਰਾ ਚੱਕਰ ਲਗਾਉਂਦਾ ਰਿਹਾ ਸਾਡੇ ਘਰ ਕਿ ਪੂਜਾ ਨਹੀਂ ਆਰੀ ਪੂਜਾ ਨਹੀਂ ਆਰੀ ਮੈਂ ਕਿਹਾ ਤੱਸੋ ਕੀ ਕੰਮ ਹੈ ਕਹਿੰਦਾ ਮੇਰੇ ਘਰ ਕੰਮ ਕਰ ਮੈਂ ਕਿਹਾ ਤੁਹਾਡੇ ਘਰ ਕੀ ਕੰਮ ਕਰਦੀ ਹੈ ਕਹਿੰਦਾ ਬਸ ਥੋੜੀ-ਬਹੁਤ ਸਾਬ-ਸਫਾਈ ਕਰਦੀ ਮੈਂ ਕਿਹਾ ਉਹਨੇ ਤੇ ਕਿਹਾ ਕਿ ਮੈਂ ਰੋਟੀ ਬਣਾਨੀ ਆ ਕਹਿੰਦਾ ਨਹੀਂ ਰੋਟੀ ਨਹੀਂ ਬਣਾਉਂਦੀ ਸਾਬ-ਸਫਾਈ ਕਰਦੀ ਹੈ ਥੋੜੀ-ਬਹੁਤ ਉਹ ਕੀ ਮੰਗ ਕੇ ਕਰਦਾ ਮੰਗ ਇਹੀ ਹੈ ਕਿ ਸਾਡਾ ਸਮਾਨ ਸਾਨੂੰ ਦਵਾਇਆ ਜਾਵੇ ਸਾਨੂੰ ਇਨਸਾਫ ਚਾਹੀਦਾ ਇਸ ਦਾ ਗੰਗਲਾ ਮਾਮਲਾ ਵੀ ਇੱਕ ਮੋਨਿਕਾ ਨਾਮ ਦੀ ਔਰਤ ਨੇ ਦਰਖਾਸਤ ਦਿੱਤੀ ਹੈ ਕਿ ਮੇਰੇ ਘਰ ਚੋਰੀ ਹੋਈ ਆ ਉਹ ਆਪਣੀ ਨੌਕਰਾਨੀ ਤੇ ਇਲਜ਼ਾਮ ਲਾਉਂਦੀ ਆ ਜਿਹੜਾ ਕਿ ਉਹਨੂੰ ਵੈਰੀਫਾਈ ਕੀਤਾ ਜਾ ਰਿਹਾ ਵਾ ਜੋ ਇਹ ਜਿਹੋ ਉਹਦਾ ਕੋਈ ਰੋਗਲਾ ਹੋਇਆ ਤੇ ਉਹਤੇ ਕਾਰਵਾਈ ਕੀਤੀ ਜਾਊਗੀ ਨਹੀਂ ਤੇ ਉਹ ਸ਼ੱਕ ਦੇ ਆਧਾਰ ਤੇ ਉਹਨਾਂ ਦੇ ਕਰ ਰਹੀ ਚੱਕਰ ਰਹੀ ਉਹਨੂੰ ਪੁੱਛਗਿੱਛ ਕੀਤੀ ਗਈ ਹੈ ਫਿਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੋ ਵੀ ਸਾਹਮਣੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ